ਤੁਹਾਡਾ?
ਨੀਲਮ।
ਕਿਹੜਾ ਪਿੰਡ ਜੀ?
ਕਰਿਆ ਪੂਨੀਆਂ।
ਕੀ ਹੋਇਆ ਕੀ ਹੈ ਜੀ, ਇਹ ਮੁੰਡੇ ਜਿਹੜੇ ਫੜ ਕੇ ਫੜਾਏ ਪੁਲਿਸ ਨੂੰ?
ਇਹ ਭਾਈ ਮੈਂ ਦਰਬਾਰ ਸਾਹਿਬ ਗਈ ਆ, ਜਿੰਦਰੇ ਆਪਦੇ ਮਾਰ ਕੇ ਗਈ ਆ, ਮਗਰੋਂ ਆਏ ਆ ਬੰਦੇ, ਇਹਨਾਂ ਜਿੰਦਰਾ ਤੋੜ ਕੇ ਮੇਰੇ ਅੰਦਰ ਲੁੱਟਣ ਪਏ ਨੇ। ਮੇਰੇ ਜੇਠ ਨੇ ਬੰਦੇ ਫੜੇ ਨੇ ਤੇ ਉਹਨਾਂ ਨੂੰ ਉਹਨਾਂ ਨਿਆਂ ਨਹੀਂ ਦਿੱਤਾ ਤੇ ਇੱਥੇ ਥਾਣੇ ਲਿਆਂਦਾ ਵਾ ਤੇ ਉਹਨਾਂ ਨੂੰ ਕੋਈ ਪੁਲਿਸ ਕਾਰਵਾਈ ਨਹੀਂ ਕਰਨ ਦੇ, ਉਲਟਾ ਬੋਲਦੇ ਆ ਤੇ ਉਹਨਾਂ ਨੂੰ ਨਹੀਂ ਕੋਈ ਦੱਸਦੇ ਪੁੱਛਦੇ।
ਤੇ ਇਹ ਇਹ ਤੁਹਾਡਾ ਬੇਟਾ ਫੌਜ 'ਚ ਵੀ ਨੌਕਰੀ ਕਰਦਾ?
ਹਾਂਜੀ ਭਾਈ, ਮੇਰਾ ਮੁੰਡਾ ਪਹੁੰਚਿਆ ਜੰਮੂ ਡਿਊਟੀ ਕਰਨ ਡਿਆ ਵਾ। ਆਦਮੀ ਮੇਰਾ ਮੁੱਕਾ ਵਾ, ਘਰ ਜਾ ਕੇ ਵੇਖੋ ਮੇਰੇ ਘਰ ਹਾਲਾਤ ਕੀ ਆ ਘਰ ਦੇ, ਕੀ ਬਣੇ ਮੇਰੇ ਘਰ ਦਾ।
ਤੇ ਨਹੀਂ, ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿ ਇਹਨਾਂ ਇਹਨਾਂ ਚੋਰੀ ਕੀਤੀ, ਇਹਨਾਂ ਤੇ ਕਾਰਵਾਈ ਕੀਤੀ ਜਾਵੇ?
ਕਾਰਵਾਈ ਕੀਤੀ ਜਾਵੇ ਭਾਈ, ਕੀਤੀ ਜਾਵੇ ਵੀ।
ਤੇ ਨਹੀਂ, ਪੁ- ਉਲਟਾ ਪੁਲਿਸ ਕੀ ਕਹਿੰਦੀ ਹੈ ਤੁਹਾਨੂੰ?
ਉਲਟਾ ਪੁਲਿਸ ਉਲਟਾ ਪੁਲਿਸ ਡਈ ਆ ਸਾਡੇ ਤੇ, ਉਲਟਾ ਬੋਲਣ ਡਈ ਆ, ਪ੍ਰੈਸ਼ਰ ਪਾਉਂਦੀ ਪਈ ਆ ਸਰਦਾਰ ਸਾਹਿਬ ਜੀ।
ਪ੍ਰੈਸ਼ਰ ਪਾਉਂਦੀ ਪਈ ਹੈ? ਤੇ ਹੁਣ ਮੰਗ ਕੀ ਕਰਦੇ ਜੀ?
ਅਸੀਂ ਇਹ ਆਨੇ ਨਾ ਪਤਾ ਲ- ਪਤਾ ਪੁੱਛਿਆ ਜਾਵੇ ਕਿ ਕਿੱਥੋਂ ਦੇ ਆ, ਕੌਣ ਆ, ਕਿਉਂ ਇਸ ਤਰ੍ਹਾਂ ਹੋਇਆ ਹੈ, ਕਿਉਂ ਇਸ ਤਰ੍ਹਾਂ ਦੇ ਘਰ ਚ ਆਣ ਕੇ ਇਹਨਾਂ ਲੁੱਟਿਆ ਵਾ।
ਕਾਰ
ਮੇਰਾ ਪੁੱਤ ਤੇ ਉਂਝ ਨਹੀਂ ਘਰ, ਆਦਮੀ ਮੇਰਾ ਅੰਜ ਨਹੀਂ ਹੈਗਾ।
ਕਿੱਥੇ ਡਿਊਟੀ ਕਰਦਾ ਮੁੰਡਾ ਤੁਹਾਡਾ?
ਜੰਮੂ ਕਰਦਾ ਵਾ।
ਠੀਕ। ਹਾਂ ਭਾਈ, ਤੁਹਾਡਾ?
ਕਾਰ ਸਿੰਘ ਜੀ।
ਕਿਹੜਾ ਪਿੰਡ ਜੀ?
ਪੂਨੀਆ ਜੀ।
ਕੀ ਮਸਲਾ ਜਿਹੜੇ ਵਿਅਕਤੀ ਫੜਾਏ ਤੁਸੀਂ ਪੁਲਿਸ ਨੂੰ, ਆ ਬਾਹਾਂ ਬੰਨੀਆਂ ਜਿਨ੍ਹਾਂ ਦੀਆਂ?
ਇਹ ਮਸਲਾ ਇਹ ਹੈ ਜੀ ਭਾਈ, ਅਸੀਂ ਇੱਦਾਂ ਸਾਡਾ ਪਰਿਵਾਰ ਸਾਰਾ ਦਰਬਾਰ ਸਾਹਿਬ ਗਿਆ।
ਹਾਂਜੀ।
ਪਰਿਵਾਰ ਸਾਰਾ ਸਾਡਾ ਦਰਬਾਰ ਸਾਹਿਬ ਗਿਆ ਵਾ, ਅਸੀਂ ਦੋਵੇਂ ਜੀ ਘਰੇ ਹਾਂ। ਇਹ ਦਿਨ ਕੋਈ ਗਿਆਰਾਂ ਸਵਾ ਗਿਆਰਾਂ ਦੀ ਗੱਲ ਆ। ਅਸੀਂ ਮੇਰੇ ਘਰ ਦੀ ਕਹਿੰਦੀ ਵੀ ਆਹ ਬੰਦਾ ਇੱਕ ਭਰ ਆਇਆ, ਆਪਣੇ ਗੀਤੇ ਦੇ ਘਰੇ ਆਣ ਵੜਿਆ ਤੇ ਵੇਖੋ ਭਲਾ ਰਿਸ਼ਤੇਦਾਰ ਵਾਲਾ ਕੌਣ ਆ। ਤੇ ਮੈਂ ਉਹਨੂੰ ਕਹਿ ਰਿਹਾ ਵੀ ਉਹ ਤੇ ਦਿਨ ਦੀ ਨਹੀਂ ਆ, ਕੋਈ ਰਿਸ਼ਤੇਦਾਰ ਹੋਊਗਾ, ਘਰੇ ਆਣ ਕੇ ਅੰਦਰ ਸਿੱਧਾ ਵੜ ਗਿਆ, ਇੱਦਾਂ ਕਿੱਦਾਂ ਕਿਸੇ ਦੀ ਜ਼ਰੂਰਤ ਵੜ ਜੂ ਆਣ ਕੇ। ਫਿਰ ਮੇਰੇ ਘਰ ਦੀ ਕਹਿੰਦੀ ਵੀ ਇੱਕ ਵਾਰੀ ਪੁੱਛੋ ਤਾਂ ਸਹੀ, ਭਾਵੇਂ ਰਿਸ਼ਤੇਦਾਰ ਹੀ ਆ। ਮੈਂ ਜਾ ਕੇ ਭਾਈ ਉਹਨੂੰ ਪੁੱਛਿਆ ਵੀ ਤੂੰ ਆਇਆ ਕਿੱਥੋਂ, ਵੀ ਕੀ ਕਿੱਧਰ ਆਇਆ? ਉਹ ਮੈਨੂੰ ਕਹਿੰਦਾ ਵੀ ਮੈਂ ਆਪਣੇ ਇਨਵਰਟਰ ਵੇਖਣ ਆਇਆ। ਤੇ ਮੈਂ ਕਿਹਾ ਭਾਈ ਇੱਥੇ ਤਾਂ ਘਰੇ ਕੋਈ ਨਹੀਂ, ਇਨਵਰਟਰ ਤੂੰ ਕਿਹਦਾ ਵੇਖਣਾ ਆ? ਜਦੋਂ ਇੰਨੀ ਗੱਲ ਕੀਤੀ ਆ ਤੇ ਉਸੇ ਵੇਲੇ ਆਪਣੇ ਭੱਜ ਗਿਆ ਮੇਰੇ ਗਾੜੀ ਲਾ ਕੇ। ਅਗਲੇ ਬੰਨੇ ਗਲੀ 'ਚ ਮੋਟਰਸਾਈਕਲ ਡੱਕ ਕੇ ਬੰਦਾ ਖਲੋਤਾ ਵਾ। ਇਹ ਮੋਟਰਸਾਈਕਲ ਭਜਾ ਕੇ ਤੇ ਬਹੁਤ ਤੇਜ਼ ਨਿਕਲਿਆ। ਅਗਲੇ ਬੰਨੇ ਮੇਰੇ ਚਾਚੇ ਦਾ ਪੁੱਤ ਆਉਣ ਡਿਆ ਗੱਡੀ ਲੈ ਕੇ। ਮੈਂ ਉਹਨੂੰ ਆਖਿਆ, ਲਲਕਾਰਾ ਮਾਰਿਆ, ਮਾਰ ਗੱਡੀ ਲਾ, ਬੰਦੇ ਪਤਾ ਨਹੀਂ ਘਰੋਂ ਕੀ ਲੈ ਗਈ। ਅਸੀਂ ਗੱਡੀ ਮਗਰ ਲਾਈ ਆ, ਗੱਡੀ ਮਗਰ ਲਾ ਕੇ ਨਾ ਸਾਨੂੰ ਕੋਈ ਡਾਹ ਪੂਛ ਨਹੀਂ ਦਿੱਤੀ। ਫੇਰ ਸਾਹ ਜੀ ਇੱਕ ਮਗਰ ਹੀ ਅਸੀਂ ਗੱਡੀ ਰੱਖੀ ਆ, ਲਲਕਾਰੇ ਮਾਰੀ ਗਏ। ਮੁਲਕ ਬਹੁਤ ਜ਼ਿਆਦਾ ਅਗਲੇ ਬੰਨੇ ਇਕੱਠਾ ਦੇ ਗਿਆ। ਅਗਲੇ ਬੰਨੇ ਫਾਟਕ ਬੰਦ ਹੋ ਗਿਆ। ਜਦੋਂ ਫਾਟਕ ਬੰਦ ਹੋਇਆ, ਇਹਨਾਂ ਲੀਹ ਟਪਾ ਕੇ ਤੇ ਮੋਟਰਸਾਈਕਲ ਲੀਹ ਟਪਾ ਲਿਆ ਵਾ। ਅਗਲੇ ਬੰਨੇ ਖੱਡੀ ਆ, ਇਹ ਖੱਡੀ 'ਚ ਵੜ ਗਿਆ ਮੋਟਰਸਾਈਕਲ। ਉਹਨਾਂ ਚਿਰ ਨੂੰ ਅਗਲੇ ਬੰਨੇ ਬੰਦੇ ਪੈ ਗਏ, ਅਸੀਂ ਮਗਰੋਂ ਪੈ ਗਏ ਬੰਦੇ। ਅਸੀਂ ਬੰਦੇ ਕਰ ਲਏ ਕਵਰ, ਫੜ ਲਏ ਆ। ਫੜ ਲਿਆ ਤੇ ਉੱਥੇ ਚਲੋ ਸਾਡੇ ਮੇਰੇ ਚਾਚੇ ਦੇ ਪੁੱਤ ਨੇ ਚੌਂਕੀ ਜਾ ਕੇ ਦੱਸਿਆ ਵੀ ਇਸ ਤਰ੍ਹਾਂ ਬੰਦੇ ਫੜ ਲਿਆ। ਚੌਂਕੀ ਵਾਲੇ ਜਾ ਕੇ ਦੋ ਬੰਦੇ ਜਾ ਕੇ ਤੇ ਅਹ, ਉੱਥੋਂ ਬੰਦੇ ਫੜ ਲਿਆ ਆ। ਬੰਦੇ ਫੜ ਕੇ ਅਸੀਂ ਆਣ ਕੇ ਚੌਂਕੀ ਆਏ ਆ। ਚੌਂਕੀ ਵਾਲਿਆਂ ਨੇ ਬੰਦੇ ਅੰਦਰ ਹਵਾਲਾਤ 'ਚ ਦੇ ਗਏ ਤੇ ਉਹਨਾਂ ਤੋਂ ਪਤਾ ਨਹੀਂ ਕੀ ਗਿੱਟ ਮਿੱਟ ਕੀਤੀ ਆ ਕੀ ਨਹੀਂ, ਇਹ ਰਾ- ਵਾਹਿਗੁਰੂ ਜਾਣਦਾ ਵਾ। ਥਾਣੇਦਾਰ ਆਣ ਕੇ ਮੈਨੂੰ ਆਂਦਾ ਵੀ ਇਹਨਾਂ ਕੋਲੇ ਦੋ ਮੋਬਾਈਲ ਆ, ਬਾਰਾਂ ਸੌ ਰੁਪਈਆ ਵਾ, ਇਹਨਾਂ ਦਾ ਇਹਨਾਂ ਦੇ ਪੈਸੇ ਤੇ ਇਹਨਾਂ ਦਾ ਮੋ- ਮੋਬਾਈਲ ਜਿਹੜੇ ਦੋ ਦਿਓ।
ਅਸੀਂ ਉਹਦੇ ਗਾੜੀ ਹੱਥ ਜੋੜਿਆ ਵੀ ਸਾਨੂੰ ਕਿਸੇ ਚੀਜ਼ ਦਾ ਪਤਾ ਨਹੀਂ, ਨਾ ਪੈਸਿਆਂ ਦਾ ਪਤਾ, ਨਾ ਕੋਈ ਮੋਬਾਈਲ ਦਾ ਪਤਾ, ਸਾਡੇ ਤੋਂ ਤੂੰ ਸੌ ਨੇਮ ਲੈ ਸਕਦਾ ਵਾ। ਉਹ ਥਾਣੇਦਾਰ ਨੇ ਇੰਨਾ ਪ੍ਰੈਸ਼ਰ ਪਾਇਆ, ਬਹੁਤ ਜ਼ਿਆਦਾ ਸਾਨੂੰ ਮਾੜਾ ਚੰਗਾ ਬੋਲਿਆ, ਮੈਨੂੰ ਕੁੜੀਆਂ ਦੀਆਂ ਗਾਲਾਂ ਕੱਢੀਆਂ ਵਾ। ਬਕਾਇਦਾ ਉੱਥੇ ਬਦੋ ਬਦੀ ਹਵਾਲਾਤ ਦੇ ਵਿੱਚ ਦੇਣ ਲੱਗਾ ਇਹ ਬੰਦਿਆਂ ਨੇ ਮੈਨੂੰ ਬਾਹਰ ਕੱਢ ਕੇ ਲਿਆਂਦਾ ਵਾ ਤੇ ਥਾਣੇਦਾਰ ਨੇ ਬਹੁਤ ਜ਼ਿਆਦਾ ਮਾੜਾ ਚੰਗਾ ਮਤਲਬ ਕਿ ਸਵਾਲ ਜਵਾਬ ਕੀਤੇ।
ਉਲਟਾ ਤੁਹਾਡੇ ਘਰ 'ਚ ਇਹ ਵਿਅਕਤੀ ਲੁੱਟ ਕਰਨ ਆਇਆ ਤੇ ਪੁਲਿਸ ਉਹਨਾਂ ਦੀ ਮਦਦ ਕਰਨ ਦੀ।
ਉਹਨਾਂ ਦੀ ਮਦਦ ਕਰ ਰਹੀ ਹੈ ਪੁਲਿਸ ਉਹਨਾਂ ਦੀ।
ਹੁਣ
ਬਕਾਇਦਾ ਥਾਣੇਦਾਰ ਨੇ ਠੋਕ ਕੇ ਮੱਤ ਕੀਤੀ ਜੇ ਇਹ ਗੱਲ ਦੀ, ਜਿੱਥੇ ਮਰਜ਼ੀ ਮੇਰੇ ਤੋਂ ਸਹੁੰ ਨੇ, ਮੇਰੇ ਕੁੜੀਆਂ ਦੀਆਂ ਨੇ ਮੈਨੂੰ ਗਾਲਾਂ ਕੱਢੀਆਂ ਜੇ, ਧੱਕੇ ਮਾਰ ਕੇ ਮੈਨੂੰ ਹਵਾਲਾਤ 'ਚ ਦੇਣ ਲੱਗਾ ਸੀ। ਫਿਰ ਮੁੜ ਦੂਜੇ ਮੁਲਾਜ਼ਮਾਂ ਨੇ ਵੀ ਆਖਿਆ ਵੀ ਚੱਲ ਥਾਣੇਦਾਰ ਮਤਲਬ ਕਿ ਅਫਸਰ ਠੰਡੇ ਹੋਵੋ, ਠੰਡੇ ਹੋਵੋ, ਕੋਈ ਗੱਲ ਨਹੀਂ।
ਹੁਣ ਕੀ ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਕਰਦੇ ਵੀ ਇਹ ਜਿਹੜੀਆਂ ਮੈਨੂੰ ਕੁੜੀਆਂ ਦੀਆਂ ਗਾਲਾਂ ਕੱਢੀਆਂ, ਇਹਦਾ ਇਨਸਾਫ ਮਿਲਣਾ ਚਾਹੀਦਾ। ਦੂਜੀ ਗੱਲ ਇਹ ਵੀ ਅਸੀਂ ਬੰਦੇ ਜਿਹੜੇ ਫੜ ਕੇ ਫੜਾ ਬੈਠੇ, ਸਾਡੇ ਤੋਂ ਜਿਹੜੀ ਇਹ ਗਲਤੀ ਹੋਈ ਆ, ਇਹ ਸਾਨੂੰ ਇਹ ਚੀਜ਼ ਦੀ ਮਾਫੀ ਦਿੱਤੀ ਜਾਵੇ। ਅਸੀਂ ਚੋਰ ਫੜ ਕੇ ਫੜਾ ਬੈਠੇ ਇਹਨਾਂ ਨੂੰ, ਕਿਉਂ ਇਹਨਾਂ ਦਾ ਸਰਕਲ ਤੇ ਇੰਨਾ ਘੁੰਮਦਾ ਪੁਲਿਸ ਦਾ, ਤੇ ਸਾਡੇ ਤੇ ਬਹੁਤ ਜ਼ਿਆਦਾ ਇਹਨੇ ਸਖਤ ਮਾੜਾ ਕੀਤਾ ਵਾ ਇਹ ਥਾਣੇਦਾਰ।
ਹੁਣ ਚਾਹੁੰਦੇ ਤੁਸੀਂ ਇਹਨਾਂ ਤੇ ਕਾਰਵਾਈ ਹੋਵੇ?
ਬਿਲਕੁਲ ਬਿਲਕੁਲ ਕਾਰਵਾਈ ਹੋਣੀ ਚਾਹੀਦੀ। ਬਾਕੀ ਰਹੀ ਭਾਜੀ ਗੱਲ, ਇਹ ਆਂਦਾ ਮੇਰੀ ਦੁਕਾਨ ਇੱਥੇ, ਆਂਦਾ ਮੈਂ ਤੈਨੂੰ ਤੁੰਨਦਾ, ਮੈਨੂੰ ਜੱਟ ਨਾ ਆਖੀ ਜੇ ਨਾ ਤੇਰਾ ਮੈਂ ਪਰਚਾ ਠੋਕਾ, ਤੈਨੂੰ ਦੱਸੇ ਨੂੰ ਨਾ ਠੋਕਿਆ ਦਾ ਆਖੂ।
ਕੌਣ ਆਂਦਾ?
ਇਹ ਥਾਣੇਦਾਰ ਹੀ ਆਂਦਾ।
ਨਾ ਵੀਰ ਤੇਰਾ?
ਵੀਰ ਜੀ, ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪੂਨੀਆ ਵੀਰ ਜੀ।
ਕੀ ਗੱਲ ਕੀ ਹੋਈ ਆ ਜਿਹੜੇ ਬੰਦੇ ਤੁਸੀਂ ਪੁਲਿਸ ਨੂੰ ਫੜਾਏ ਹੁਣ?
ਵੀਰ ਜੀ, ਇਹ ਪੰਜਾਬ ਦੇ ਮਾੜੇ ਹਾਲਾਤ, ਬੜੀਆਂ ਨਿੰਦਣਯੋਗ ਗੱਲਾਂ ਨੇ। ਇੱਕ ਤਾਂ ਵੀਰ ਜੀ ਬੰਦੇ, ਵੀਰ ਜੀ ਹੁਣਾਂ ਤੁਹਾਨੂੰ ਸਾਰੀ ਗੱਲ ਦੱਸ ਦਿੱਤੀ ਆ, ਬੰਦੇ ਫੜ ਲਏ ਆ। ਮੈਂ ਖੁਦ ਜਾ ਕੇ ਇਤਲਾਹ ਦੇ ਕੇ ਆਇਆ ਕਿ ਇੱਦਾਂ ਬੰਦੇ ਫੜੇ ਆ, ਉਹਨਾਂ ਨੂੰ ਲੈ ਕੇ ਆਓ ਤੁਸੀਂ।
ਕੀ ਕੀਤਾ ਇਹ ਬੰਦਿਆਂ ਨੇ?
ਬੰਦੇ ਵੀਰ ਜੀ, ਇਹ ਮੇਰੇ ਤਾਏ ਦਾ ਬੇਟਾ, ਇਹਨਾਂ ਦੇ ਘਰੋਂ ਮਤਲਬ ਜਿੰਦਰਾ ਭੰਨ ਕੇ ਮਨੈਟਰ ਚੋਰੀ ਕਰਨ ਦੇ ਸੀ। ਇਹ ਮਗਰ ਭੱਜੇ ਆ, ਮੈਂ ਰਸਤੇ 'ਚ ਆਉਣ ਦੇ ਅੱਗੋਂ ਤੇ ਉਹਨਾਂ ਮੋਟਰਸਾਈਕਲ ਭਜਾ ਲਿਆ ਏ। ਉਸ ਤੋਂ ਬਾਅਦ ਅਸੀਂ ਗੱਡੀ ਲਾਈ ਆ ਤੇ ਉੱਥੇ ਨਾ ਰਸਤੇ 'ਚ ਫਾਟਕ ਹੁੰਦਾ ਏ, ਫਾਟਕ ਬੰਦ ਸੀ ਤੇ ਉਹ ਫਾਟਕ ਜਦੋਂ ਟਪਾਉਣ ਲੱਗੇ ਆ, ਉਹ ਤੋਂ ਗਾੜੀ ਹੋਰ ਬੰਦੇ ਨਾਲ ਜੁੜ ਗਏ ਆ, ਕਾਫੀ ਬੰਦੇ ਹੋ ਗਏ, ਉਹਨਾਂ ਨੇ ਰੌਲਾ ਪਾਇਆ ਤੇ ਬੰਦੇ ਲੈ ਫੜ। ਠੀਕ ਹੈ ਵੀਰ ਜੀ, ਬਕਾਇਦਾ ਹੀ ਇਤਲਾਹ ਦਿੱਤੀ ਹੈ ਚੌਂਕੀ ਜਾ ਕੇ, ਮੈਂ ਖੁਦ ਜਾ ਕੇ ਲੈ ਕੇ ਆਇਆ ਮੁਲਾਜ਼ਮਾਂ ਨੂੰ। ਮੁਲਾਜ਼ਮ ਲੈ ਗਏ ਆ, ਉਹ ਰੱਬ ਜਾਣੇ ਕੀ ਉਹਨਾਂ ਦੀ ਇੰਗੇਜਮੈਂਟ ਹੋਈ ਆ। ਤੇ ਥਾਣੇਦਾਰ ਇਹ ਮੇਰੇ ਤਾਏ ਦੇ ਬੇਟਾ ਹੈ, ਇਹਨਾਂ ਦੇ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਰਿਹਾ, ਕਹਿੰਦਾ ਉਹਨਾਂ ਦੇ ਦੋ ਫੋਨ ਨਿਕਲ ਗਏ। ਅਸੀਂ ਆਖਿਆ ਫੋਨ ਨਿਕਲੇ ਤਾਂ ਵੈਰੀਫਾਈ ਕਰੋ, ਟਰੇਸ ਕਰਕੇ ਬੰਦੇ ਚੁੱਕੋ ਜਿੰਨਾ ਕੋਲ ਫੋਨ ਹੈ।
ਅੱਛਾ, ਉਲਟਾ ਚੋਰਾਂ ਦੀ ਮਦਦ ਕਰਨ ਦਾ ਤੇ ਤੁਹਾਨੂੰ ਮਾੜਾ ਬੋਲ ਦਿੰਦਾ।
ਸਾਡਾ ਕੀ ਦੋਸ਼ ਹੈ? ਹਾਂ ਬਿਲਕੁਲ, ਬਹੁਤ ਬਹੁਤ ਜ਼ਿਆਦਾ ਭਾਜੀ ਮਾੜਾ ਬੋਲਣ ਦੇ ਇਹਨਾਂ ਨੂੰ, ਇਹਨੂੰ ਤੇ ਚੁੱਕ ਕੇ ਹਵਾਲਾ ਚ ਪਾਉਣ।
ਇਹ ਥਾਣੇਦਾਰ ਕਿਹੜਾ ਜਿਹੜਾ ਵੀਡੀਓ 'ਚ ਦਿਖਦਾ ਪਿਆ, ਮੁੰਨਾ ਜਿਹਾ ਜੀ?
ਹਾਂਜੀ, ਮੋਨ ਆਇਆ ਵੀਰ ਜੀ।
ਨਾਂ ਦਾ ਪਤਾ ਉਹਦਾ?
ਨਹੀਂ, ਨਾਂ ਦਾ ਨਹੀਂ ਪਤਾ ਵੀ ਜਾਣੀ ਕਿ ਹੁਣ ਦੀ ਤਾਜ਼ੀ ਮੰਗ ਵੀਰ ਜੀ, ਇਹ ਇਨਸਾਫ ਮਿਲਣਾ ਚਾਹੀਦਾ ਇਹਨੂੰ ਵੀ।
ਉਹ ਹੁਣ ਮੰਗ ਕੀ ਕਰਦੇ ਤੁਸੀਂ?
ਗਾਲਾਂ ਕੱਢੀਆਂ ਗਈਆਂ ਕੁੜੀਆਂ ਦੀਆਂ ਥਾਣੇਦਾਰ ਵੱਲੋਂ।
ਅੱਛਾ, ਤੇ ਚੋਰਾਂ ਤੇ ਕਾਰਵਾਈ ਚਾਹੀਦੀ ਹੈ।
ਹਾਂਜੀ, ਉਹਨਾਂ ਦੇ ਵਿੱਚ ਕਾਰਵਾਈ ਕੀਤੀ ਜਾਵੇ। ਉਹਨਾਂ ਕਿੰਨੇ ਕ੍ਰਾਈਮ ਕੀਤੇ ਹੋਣਗੇ, ਉਹਨਾਂ ਦੀ ਵੈਰੀਫਾਈ ਤਾਂ ਕਰਨ, ਉਹਨਾਂ ਦੀ ਮਦਦ ਤਾਂ ਨਾ ਕਰਨ। ਐਡੇ ਮਾੜੇ ਹਾਲਾਤ ਹੋ ਗਏ ਵੀਰ ਜੀ, ਗਿਆਰਾਂ ਵਜੇ ਦਾ ਟਾਈਮ ਹੈ, ਦਿਨ ਦਿਹਾੜੇ ਗੁੰਡਾਗਰਦੀ ਸ਼ਰੇਆਮ ਚੱਲਣ ਦੀ ਆ ਤੇ ਪ੍ਰਸ਼ਾਸਨ ਕੁਝ ਨਹੀਂ ਕਰਨ ਦਿਆ। ਤੇ ਜੇ ਉੱਪਰ ਲੈਵਲ ਤੇ ਬੜਾ ਕੁਝ ਕਰੀ ਜਾਂਦਾ ਹੈ, ਨਿਊਜ਼ਾਂ 'ਚ ਬੜਾ ਕੁਝ ਕਰੀ ਜਾਂਦੇ, ਇਦਾਂ ਹੋ ਗਿਆ, ਉੱਦਾਂ ਹੋ ਗਿਆ, ਗਰਾਊਂਡ ਲੈਵਲ ਤੇ ਬਹੁਤ ਹ- ਮਾੜੇ ਹਾਲਾਤ ਵੀਰ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਏਐਸਆਈ ਕਮਲਜੀਤ ਸਿੰਘ ਬੋਲਦੇ ਚੌਂਕੀ ਘਰਿਆਲੇ ਤੋਂ ਜੀ।
ਹਾਂਜੀ।
ਏਐਸਆਈ ਕਮਲਜੀਤ ਸਿੰਘ ਬੋਲਦੇ ਚੌਂਕੀ ਘਰਿਆਲੇ ਤੋਂ?
ਹਾਂਜੀ ਹਾਂਜੀ।
ਅੱਛਾ ਭਾਜੀ, ਤੁਹਾਨੂੰ ਕੁਝ ਕਾਰਜ ਸਿੰਘ ਆ ਪੂਨੀਆ ਦੇ, ਉਹਨਾਂ ਬੰਦੇ ਫੜਾਏ ਜਿਹੜੇ ਉਹਨਾਂ ਦੇ ਘਰ ਲੁੱਟ ਕਰਨ ਪਏ ਸੀਗੇ, ਘਰੋਂ ਸਮਾਨ ਚੁੱਕਣ ਪਏ।
ਹਾਂਜੀ ਹਾਂਜੀ।
ਤੇ ਭਾਜੀ ਉਹ ਇੱਕ ਤਾਂ ਉਹਨਾਂ ਤੁਹਾਨੂੰ ਬੰਦੇ ਫੜਾਏ ਤੇ ਇੱਕ ਤੁਸੀਂ ਉਹਨਾਂ ਨੂੰ ਕੁੜੀਆਂ ਦੀਆਂ ਗਾਲਾਂ ਕੱਢੀਆਂ ਤੇ ਉਹਨਾਂ ਦੀ ਬੇਇੱਜ਼ਤੀ ਕਰਕੇ ਉਹਨਾਂ ਨੂੰ ਕੱਢਿਆ ਚੌਂਕੀ ਚੋਂ, ਕੀ ਕਾਰਨ ਕੀ ਹੈ ਜੀ?
ਗਾਲ ਕੋਈ ਨਹੀਂ ਕੱਢੀ ਭਾਜੀ, ਮੈਂ ਇਹਨਾਂ ਨੂੰ ਕਿਹਾ ਵਾ, ਇਹਨਾਂ ਦੇ ਦੋ ਫੋਨ, ਇੱਕ ਕੋ ਬਾਰਾਂ ਸੌ ਰੁਪਈਆ ਸੀ, ਇੱਕ ਕੋ ਨੌ ਸੌ ਰੁਪਈਆ ਸੀ।
ਠੀਕ ਹੈ ਜੀ।
ਹਾਂਜੀ, ਇਹਨਾਂ ਨੂੰ ਮੈਂ ਇੰਨੀ ਗੱਲ ਕਹੀ ਆ ਵੀ ਭਾਜੀ, ਇਹਨਾਂ ਦੀ ਆਪਾਂ ਜਿਹੜੀ ਮਾਨਤ ਦੇਣੀ ਦੇਣੀ ਹੈ ਤੇ ਬਾਕੀ ਕੋਈ ਗੱਲ ਨਹੀਂ, ਤੁਸੀਂ ਸਾਡੇ ਕੋਲ ਲੈ ਆਓ। ਅਸੀਂ ਕਿਹੜਾ ਵੀ ਅਸੀਂ ਜਾ ਕੇ ਗੱਡੀ ਤੇ ਲਿਆਂਦੇ ਆ।
ਬਿਲਕੁਲ ਸਰ, ਇੱਕ ਮੈਨੂੰ ਤੁਸੀਂ ਗੱਲ ਇਹ
ਮੈਨੂੰ ਆਖਣ ਡਿਆ, ਉਹਨੇ ਉਹਨੇ ਬੰਦੇ ਨੇ ਖੁਦ ਮੈਨੂੰ ਕਿਹਾ, ਆਂਦਾ ਆ ਭਾਜੀ, ਆ ਬੰਦੇ ਨੇ ਮੇਰੇ ਕੋਲ ਫੋਨ ਲਏ ਆ, ਫੋਨ ਤੇ ਨਾਲੇ ਪੈਸੇ ਲਏ ਆ।
ਮੇਰੀ ਗੱਲ ਸੁਣੋ ਸਰ।
ਇਹ ਅੱਗੋਂ ਆਂਦੇ ਸਾਡੇ ਕੋਲ ਹੈ ਹੀ ਕੱਖ ਨਹੀਂ ਆ।
ਸਰ, ਪਾਵਰ ਤੁਹਾਡੇ ਕੋਲ ਆ, ਤੁਸੀਂ ਫੋਨ ਟਰੇਸ ਤੇ ਲਾਓ, ਜਿਹਦੇ ਕੋਲ ਬੰਦ ਆ ਉੱਤੇ ਪਰਚਾ ਕਰੋ।
ਠੀਕ ਹੈ, ਠੀਕ ਹੈ ਜੀ ਭਾਈ, ਠੀਕ ਹੈ, ਜਿਹੜੀ ਗੱਲ ਹੋਈ ਉਹ ਮੈਂ ਦੱਸਦਾ ਤੁਹਾਨੂੰ।
ਹਾਂਜੀ।
ਹਾਂਜੀ, ਕੋਈ ਗੱਲ ਹੀ ਨਹੀਂ, ਮੈਂ ਤੇ ਇੰਨੀ ਗੱਲ ਕਹੀ ਆ ਵੀ ਭਾਈ ਇਹਨਾਂ ਦੇ ਦੋ ਫੋਨ, ਦੋ ਫੋਨ ਇਹਨਾਂ ਦੇ ਤੇ ਹਜ਼ਾਰ ਰੁਪਈਆ, ਤੇ ਇੱਕ ਕੋ ਇੱਕ ਕੋ ਨੌ ਸੌ ਆ ਤੇ ਇੱਕ ਕੋ ਬਾਰਾਂ ਸੌ ਆ।
ਹਾਂਜੀ। ਬਿਲਕੁਲ ਬਣਦਾ ਤੁਹਾਡਾ ਕ- ਇਹਨਾਂ ਦੇ ਫੋਨ।
ਉਹਨਾਂ ਨੂੰ ਬੰਦਿਆਂ ਨੂੰ ਮੈਂ ਖੁਦ ਖੁਦ ਕੋਲ ਲਿਆਂਦਾ ਇਹਨਾਂ ਦੇ।
ਸਰ।
ਇਹ ਉਲਟਾ ਆਂਦੇ ਤੁਸੀਂ ਸਾਡੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਜੇ, ਮੈਂ ਕਿਹਾ, ਮੈਂ ਤੇ ਇਹਨਾਂ ਦੀ ਚੀਜ਼ ਮੰਗਣ ਡਿਆ ਤੁਹਾਡੇ ਕੋਲੋਂ।
ਤੇ ਸਰ, ਜਿਹੜਾ ਉਹਨਾਂ ਦੇ ਘਰ ਡਾਕਾ ਇਹ ਮਾਰਨ ਪਏ, ਉਹਦੀ ਕੋਈ ਕਾਰਵਾਈ ਨਹੀਂ ਜੀ?
ਜਿਹੜੀ ਕਿ ਉਹ ਆ ਜਾਓ, ਜਿਹੜੀ ਕਰਾਉਣੀ ਕਰਾ ਲਓ, ਆ ਜਾਓ।
ਉਹ ਤਾਂ ਆਏ ਆ, ਤੁਸੀਂ ਤਾਂ ਉਹਨਾਂ ਨੂੰ ਕੋ- ਗਾਲਾਂ ਕੱਢ ਕੇ ਉੱਥੋਂ ਭਜਾਤਾ।
ਨਹੀਂ ਨਹੀਂ, ਅਸੀਂ ਅਸੀਂ ਕਿਉਂ ਭਜਾਇਆ ਵਾ? ਉਹ ਆਪ ਗਏ।
ਅੱਛਾ ਜੀ।
ਕਾਹਦੀ ਭਜਾਉਣਾ ਨੂੰ ਹੈ? ਅਸੀਂ ਤੇ ਇਹੋ ਗੱਲ ਕਹਿਣ ਦੇ ਵੀ ਭਾਜੀ ਗੱਲ ਸੁਣੋ ਮੇਰੀ, ਤੁਸੀਂ ਇਹਨਾਂ ਨੂੰ ਫੜਿਆ, ਤੁਸੀਂ ਕੀਤਾ ਤੇ ਤੀਜਾ ਬੰਦਾ ਕਿੱਦਾਂ ਫੋਨ ਲੈ ਜੇ?
ਚਲੋ, ਤੁਸੀਂ ਜਿਹੜੇ ਇਹਨਾਂ ਦੇ ਫੋਨ ਤੁਸੀਂ ਟਰੇਸ ਤੇ ਲਾ ਕੇ ਉਹ ਬੰਦਾ ਫੜ ਲਓ, ਜਿੰਨਾ ਫੋਨ ਖੜੇ ਹੋਣਗੇ ਆਪੇ ਕਾਰਵਾਈ ਹੋ ਜਾਊਗੀ।
ਨਹੀਂ ਨਹੀਂ, ਬਾਕੀ ਆ ਫੋਨਾਂ ਬਾਰੇ ਇਹਨਾਂ ਨੂੰ ਆਪਾਂ ਪੁੱਛਿਆ, ਫੋਨ ਦਿਓ ਭਾਈ, ਕਿਹੜੀ ਗੱਲ ਹੈ?
ਮੈਂ ਉਹ ਕਹਿੰਦਾ ਕਿ ਤੁਸੀਂ ਤੁਸੀਂ ਉਹਨਾਂ ਫੋਨਾਂ ਦੀ ਟਰੇ- ਕਾਰ ਟਰੇਸਿੰਗ ਤੇ ਲਾ ਕੇ ਕਾਰਵਾਈ ਕਰੋ ਜਿਹੜੀ ਬਣਦੀ ਆ।
ਨਹੀਂ, ਪਰ ਗੱਲ ਤੇ ਇਹਨਾਂ ਵਾਸਤੇ ਮਾੜੀ ਹੈ ਨਾ ਜਦੋਂ ਬੰਦੇ ਆ।
ਸਰ, ਇੱਕ ਬੰਦੇ ਦਿਨ ਦਿਹਾੜੇ ਘਰ ਆਣ ਕੇ ਡਾਕਾ ਮਾਰਨ ਤੇ ਉਹਨਾਂ ਨੂੰ ਕੁਝ ਕਹਿਣ ਬਣਾ ਤੇ ਗੱਲ ਮਾੜੀ ਹੋ ਜਾਂਦੀ ਹੈ ਜੀ।
ਨਹੀਂ ਕਹਿਣ ਹੁਣ ਦੱਸੋ ਮੇਰੀ, ਤੁਸੀਂ ਲੈ ਆਂਦੇ ਬੰਦੇ, ਤੁਸੀਂ ਕਾਰਵਾਈ ਕਰਾਉਣੀ ਕਰਾਓ, ਆਜੋ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਆਜੋ ਆਜੋ।